ਅੱਜ ਪੂਰੇ ਦੇਸ਼ ਦੇ ਵਿੱਚ ਯੋਗਾ ਦਿਵਸ ਮਨਾਇਆ ਜਾ ਰਿਹਾ ਹੈ। ਬਹੁਤ ਚੰਗਾ ਹੈ, ਕਿਉਂਕਿ ਸਿਹਤ ਤੋਂ ਬਿਨਾਂ ਕੁਝ ਨਹੀਂ ਹੈ ਤੇ ਯੋਗਾ ਇੱਕ ਐਸਾ ਅਭਿਆਸ ਹੈ ਕਿ ਜਿਹਦੇ ਨਾਲ ਤੁਹਾਡੇ ਸਰੀਰ ਦੀਆਂ ਅੱਧੀਆਂ ਬਿਮਾਰੀਆਂ ਵੀ ਖਤਮ ਹੋ ਜਾਂਦੀਆਂ ਨੇ, ਕਿਉਂਕਿ ਇਹੋ ਜਿਹੇ ਇਹਦੇ ਚ ਆਸਣ ਨੇ ਕਿ ਜਿਹੜੇ ਕਈ ਬਿਮਾਰੀਆਂ ਨੂੰ ਦਾ ਇਲਾਜ ਕਰਦੀਆਂ ਨੇ। ਇਸ ਕਰਕੇ ਜਿਵੇਂ ਕਹਿੰਦੇ ਕਿ ਹੈਲਥ is wealth, ਸਾਨੂੰ ਗਰਾਊਂਡ ਨਾਲ ਜੁੜਨਾ ਚਾਹੀਦਾ, ਸਾਨੂੰ ਯੋਗਾ ਨਾਲ ਜੁੜਨਾ ਚਾਹੀਦਾ, ਕਿਉਂਕਿ ਯੋਗਾ ਅਭਿਆਸ ਸਾਡਾ ਪੁਰਾਤਨ ਜਿਹੜਾ ਇਹ ਹਿੰਦੁਸਤਾਨ ਦੀ ਉਹ ਹੈ, ਇੱਥੋਂ ਹੀ ਸ਼ੁਰੂਆਤ ਹੋਇਆ ਔਰ ਹੋਰ ਦੇਸ਼ਾਂ ਨੇ ਵੀ ਇਹਨੂੰ ਅਡਾਪਟ ਕੀਤਾ ਹੈ, ਕਿਉਂਕਿ ਇਹਦੇ ਤੋਂ ਬਿਨਾਂ ਜੀਵਨ ਅਧੂਰਾ ਹੈ, ਕਿਉਂਕਿ ਸਿਹਤ ਤੋਂ ਬਿਨਾਂ ਕੁਛ ਨਹੀਂ। ਜਿੰਨੀ ਮਰਜ਼ੀ ਤੁਸੀਂ ਧਨ ਦੌਲਤ ਇਕੱਠਾ ਕਰ ਲਓ, ਪਰ ਜਦੋਂ ਸਿਹਤ ਨਹੀਂ ਤਾਂ ਕੁਛ ਨਹੀਂ। ਸੋ ਇਸ ਕਰਕੇ ਸਾਨੂੰ ਯੋਗਾ ਦੇ ਜਿਹੜਾ ਅੱਜ ਆਪਣਾ ਯੋਗਾ ਦਿਵਸ ਮਨਾ ਰਹੇ ਹਾਂ ਪੂਰੇ ਦੇਸ਼ ਦੇ ਵਿੱਚ, ਸਾਡੇ ਜਿਸ ਤਰ੍ਹਾਂ ਉਰੇ ਮਨਾ ਰਹੇ ਹਾਂ, ਇਸ ਤਰ੍ਹਾਂ ਸੀਐਮ ਯੋਗਸ਼ਾਲਾ ਵੀ ਉਰੇ ਚੱਲ ਰਹੀ ਹੈ ਤੇ ਬਹੁਤ ਚੰਗਾ ਲੱਗਿਆ ਆ ਕੇ ਉਰੇ ਕਿ ਬਹੁਤ ਵਧੀਆ ਇਹ ਯੋਗਾ ਅਭਿਆਸ ਸ਼ੁਰੂ ਹੋਇਆ।
ਸਭ ਤੋਂ ਵੱਡੀ ਗੱਲ ਤਾਂ ਹੈ, ਇਨਸਾਨ ਵਾਸਤੇ ਆਪਣੇ ਸਰੀਰ ਵਾਸਤੇ 1 ਘੰਟਾ ਕਿਸੇ ਨਾ ਕਿਸੇ ਰੂਪ ਚ ਕੱਢਣਾ ਚਾਹੀਦਾ ਹੈ, ਜੋ ਕਿ ਸਭ ਤੋਂ ਉੱਤਮ ਯੋਗਾ ਅਭਿਆਸ ਹੈ। ਯੋਗਾ ਦੇ ਨਾਲ ਹਰ ਤਰ੍ਹਾਂ ਦੀਆਂ ਸਾਡੀਆਂ ਬਿਮਾਰੀਆਂ ਦੂਰ ਹੁੰਦੀਆਂ, ਸਾਡੀ ਮਾਨਸਿਕ ਸਰੀਰਕ ਤੰਦਰੁਸਤੀ ਸਾਨੂੰ ਮਿਲਦੀ ਹੈ। ਔਰ ਅੱਜ ਜੋ ਸਾਡਾ ਅੰਤਰਰਾਸ਼ਟਰੀ ਯੋਗਾ ਦਿਵਸ ਹੈ, ਸੀਐਮ ਸਾਹਿਬ ਦੀ ਯੋਗਸ਼ਾਲਾ ਵੀ ਚੱਲ ਰਹੀ ਹੈ ਔਰ ਇਹ ਰੈਗੂਲਰ ਇੱਥੇ ਸਾਡੇ ਯੋਗਾ ਡੇਲੀ ਕਰਵਾਇਆ ਜਾਂਦਾ ਹੈ। ਇਸ ਯੋਗਾ ਦੇ ਵਿੱਚ ਸਾਰੇ ਹੀ ਸ਼ਹਿਰ ਨਿਵਾਸੀ ਬਹੁਤ ਜ਼ੋਰ ਸ਼ੋਰ ਨਾਲ ਪਹੁੰਚਦੇ ਨੇ। ਅੱਜ ਤਾਂ ਬਹੁਤ ਦੂਰ ਦੂਰ ਤੋਂ ਵੀ ਮੈਂਬਰ ਇੱਥੇ ਪਹੁੰਚੇ ਹੋਏ ਨੇ। ਅਸੀਂ ਤਾਂ ਇਹੀ ਅਪੀਲ ਕਰਾਂਗੇ ਬਾਰ-ਬਾਰ ਵੀ ਹਰ ਮੈਂਬਰ ਨੂੰ 1 ਘੰਟਾ ਆਪਣੇ ਸਰੀਰ ਵਾਸਤੇ ਕੱਢਣਾ ਬਹੁਤ ਜ਼ਰੂਰੀ ਹੈ, ਕਿਉਂ ਜੇ ਸਾਡਾ ਸਰੀਰ ਤੰਦਰੁਸਤ ਹੋਊਗਾ ਤਾਂ ਹੀ ਅਸੀਂ ਆਪਣੇ ਕੰਮਕਾਰ ਕਰ ਸਕਾਂਗੇ ਔਰ ਆਪਣੀ ਲਾਈਫ 'ਚ ਵਧੀਆ ਤਰੀਕੇ ਨਾਲ ਜੀ ਸਕਾਂਗੇ। Thank you.
ਦੀਆਂ ਔਰ ਨਾਲ ਹੀ ਧੰਨਵਾਦ ਕਰਨਾ ਚਾਹੁੰਦਾ ਹਾਂ ਅੱਜ ਦੇ ਮੁੱਖ ਪ੍ਰਬੰਧਕ ਸਾਹਿਬਾਨ ਮਦਨ ਬਾਂਸਲ ਸਾਹਿਬ ਹੋਰਾਂ ਦਾ, ਜਿਹੜੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਧੂਮਧਾਮ ਨਾਲ ਧੂਰੀ ਵਾਸੀਆਂ ਨੂੰ ਨਾਲ ਲੈ ਕੇ ਔਰ ਸਾਡੇ ਵਰਗੇ ਵਿਅਕਤੀ ਜਿਹੜੇ ਯੋਗਾ ਤੋਂ ਹਮੇਸ਼ਾ ਦੂਰ ਭੱਜਦੇ, ਉਹਨਾਂ ਨੂੰ ਨੇੜੇ ਖਿੱਚਣ ਦਾ ਜਿਨ੍ਹਾਂ ਨੇ ਕੰਮ ਕਰਿਆ ਹੈ, ਉਹਨਾਂ ਨੂੰ ਵਧਾਈ ਔਰ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਕਿ ਅੱਜ ਇਹਨਾਂ ਨੇ ਜਿਹੜਾ ਇੰਨਾ ਵਧੀਆ ਪ੍ਰੋਗਰਾਮ ਯੋਗਾ ਦਿਵਸ ਤੇ ਆਰਗੇਨਾਈਜ਼ ਕਰਿਆ। ਉਹ ਇਹੀ ਸੁਨੇਹਾ ਹੈ ਕਿ ਆਪਾਂ ਅਗਰ ਦਵਾਈਆਂ ਤੋਂ ਮੁਕਤੀ ਚਾਹੁੰਦੇ ਹਾਂ, ਅਗਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਖਰਚੇ ਆ ਸਾਡੇ ਦਵਾਈਆਂ ਦੇ ਉਹ ਘਟਣ, ਤਾਂ ਸਾਨੂੰ ਸਾਰਿਆਂ ਨੂੰ, ਸਾਡੇ ਮਾਪਿਆਂ ਨੂੰ, ਸਾਡੇ ਭੈਣ ਭਰਾਵਾਂ ਨੂੰ ਯੋਗਾ ਕਰਨੀ ਅਨਿਵਾਰਿਆ ਹੈ। ਯੋਗਾ ਕਰਨੀ ਬੜੀ ਜ਼ਰੂਰੀ ਹੈ ਅੱਜ ਦੇ ਸਮੇਂ 'ਚ।